ਸਤਿ ਸ਼੍ਰੀ ਅਕਾਲ ਜੀ। ਕਰਮਜੀਤ, ਤੈਨੂੰ ਤੇਰਾ ਭਰਾ ਲੈਣ ਆ ਗਿਆ ਆ, ਛੇਤੀ ਤਿਆਰ ਹੋ ਜਾ ਤੇ ਹਾਂ, ਤੇਰੇ ਨਾਲ ਰਮਨ ਵੀ ਜਾਊਗੀ, ਕਿਉਂਕਿ ਕਰਨ ਪਹਿਲੀ ਵਾਰ ਆਪਣੇ ਸਹੁਰੇ ਜਾ ਰਿਹਾ ਆ। ਤੂੰ ਤਾਂ ਆਪਣੇ ਪਰਿਵਾਰ ਦੇ ਨਾਲ ਲੱਗੀ ਰਹੇਂਗੀ ਤੇ ਕਰਨ ਨੂੰ ਇਵੇਂ ਇਕੱਲਾ ਚੰਗਾ ਨਹੀਂ ਲੱਗੂਗਾ, ਬਲਵੀਰ ਜੀ ਬੋਲੇ। ਵੈਸੇ ਤਾਂ ਵੀਰਾ, ਕੋਮਲ ਤੇ ਮੈਂ ਇਹਨਾਂ ਦਾ ਪੂਰਾ ਧਿਆਨ ਰੱਖਾਂਗੇ, ਇਹਨਾਂ ਨੂੰ ਬਿਲਕੁਲ ਵੀ ਬੋਰ ਨਹੀਂ ਹੋਣ ਦਵਾਂਗੇ, ਕਰਮਜੀਤ ਬੋਲੀ। ਕਰਨ ਨੂੰ ਘੱਟ ਬੋਲਣ ਦੀ ਆਦਤ ਆ ਤੇ ਹਜੇ ਤੁਸੀਂ ਦੋਵੇਂ ਇੱਕ ਦੂਜੇ ਨੂੰ ਜਾਣਦੇ ਹੀ ਕਿੰਨਾ ਹੋ। ਹਾਲਾਂਕਿ ਪੱਗ ਫੇਰੇ ਦੀ ਰਸਮ ਦੇ ਬਾਅਦ ਕੱਲ ਵਾਪਸ ਆ ਹੀ ਜਾਣਾ ਆ, ਪਰ ਮੈਂ ਨਹੀਂ ਚਾਹੁੰਦੀ ਕਰਨ ਪਰੇਸ਼ਾਨ ਹੋਵੇ। ਇਹ ਕਹਿ ਕੇ ਬਲਵੀਰ ਜੀ ਚਲੀ ਗਈ। ਕਰਮਜੀਤ ਨੂੰ ਆਪਣੇ ਮੁੰਡੇ ਕਰਨ ਦੇ ਲਈ ਬਲਵੀਰ ਜੀ ਨੇ ਹੀ ਪਸੰਦ ਕੀਤਾ ਸੀ। ਬਲਵੀਰ ਜੀ ਦਾ ਵੱਡਾ ਮੁੰਡਾ ਕਰਨ ਤੇ ਛੋਟੀ ਕੁੜੀ ਰਮਨ ਆ, ਜਿਹੜੀ ਅਜੇ ਕਾਲਜ ਵਿੱਚ ਪੜ੍ਹਾਈ ਕਰਦੀ ਆ। ਕਰਮਜੀਤ ਵੀ ਪੜ੍ਹੀ ਲਿਖੀ, ਸੋਹਣੀ ਤੇ ਸਰਲ ਸੁਭਾਅ ਦੀ ਕੁੜੀ ਆ। ਮਾਂ-ਪਿਓ ਦੀ ਪਸੰਦ ਹੀ ਆਪਣੀ ਪਸੰਦ ਮੰਨ ਕੇ ਕਰਨ ਨੇ ਵਿਆਹ ਕਰ ਲਿਆ। ਫੋਨ ਤੇ ਹੀ ਥੋੜੀ ਬਹੁਤੀ ਉਹਨਾਂ ਦੋਵਾਂ ਦੀ ਗੱਲ ਕਰਵਾਈ। ਕਰਨ ਨੂੰ ਵੀ ਕਰਮਜੀਤ ਪਹਿਲੀ ਨਜ਼ਰ ਵਿੱਚ ਹੀ ਪਸੰਦ ਆ ਗਈ ਸੀ। ਇੱਕ ਦਿਨ ਰੁਕ ਕੇ ਤਿੰਨੇ ਵਾਪਸ ਘਰ ਆ ਗਏ। ਬਲਵੀਰ ਜੀ ਨੇ ਆਪਣੀ ਕੁੜੀ ਕੋਲੋਂ ਉੱਥੋਂ ਦੀ ਸਾਰੀ ਜਾਣਕਾਰੀ ਗੱਲਾਂ-ਗੱਲਾਂ ਵਿੱਚ ਹੀ ਲੈ ਲਈ। ਹਾਂ, ਹੁਣ ਦੱਸ ਕੀ ਗੱਲ ਕਰ ਰਹੇ ਸੀ ਉੱਥੇ ਸਾਰੇ ਜਾਣੇ? ਤੇ ਤੇਰੀ ਭਾਬੀ ਨੇ ਕਰਨ ਦਾ ਖਿਆਲ ਰੱਖਿਆ ਆ ਨਾ? ਬਲਵੀਰ ਜੀ ਨੇ ਪੁੱਛਿਆ। ਹਾਂ ਮੰਮੀ, ਭਾਬੀ ਪੂਰਾ ਦਿਨ ਵੀਰੇ ਦਾ ਧਿਆਨ ਰੱਖ ਰਹੀ ਸੀ ਤੇ ਵੀਰਾ ਵੀ ਭਾਬੀ ਦਾ ਧਿਆਨ ਰੱਖ ਰਿਹਾ ਸੀ, ਰਮਨ ਬੋਲੀ। ਕਰਨ ਨੂੰ ਕੀ ਧਿਆਨ ਦੇਣ ਰੱਖਣਾ ਚਾਹੀਦਾ ਸੀ ਉਹਦਾ, ਉਹ ਆਪਣੇ ਹੀ ਤਾਂ ਘਰ ਗਈ ਸੀ, ਬਲਵੀਰ ਜੀ ਨੇ ਰਮਨ ਕੋਲੋਂ ਪੁੱਛਿਆ। ਫਿਰ ਵੀ ਵੀਰਾ ਤਾਂ ਖਾਣ ਦੇ ਲਈ ਤੇ ਆਪਣਾ ਧਿਆਨ ਰੱਖਣ ਦੇ ਲਈ ਵਾਰ-ਵਾਰ ਟੋਕ ਰਹੇ ਸੀ। ਕਰਮਜੀਤ ਭਾਬੀ ਦੀ ਮੰਮੀ ਤੇ ਸਾਰੇ ਰਿਸ਼ਤੇਦਾਰ ਖੁਸ਼ ਸੀ ਤੇ ਕਹਿ ਰਹੇ ਸੀ, ਵੇਖ ਜਵਾਈ ਤਾਂ ਸਾਡੀ ਕੁੜੀ ਦਾ ਕਿੰਨਾ ਖਿਆਲ ਰੱਖਦਾ ਆ, ਇੱਕ ਪਲ ਵੀ ਹੱਥ ਨਹੀਂ ਛੱਡਦਾ, ਰਮਨ ਬੋਲੀ। ਚੱਲ ਠੀਕ ਆ, ਤੂੰ ਜਾ ਆਪਣਾ ਕੰਮ ਕਰ, ਬਲਵੀਰ ਜੀ ਬੋਲ ਕੇ ਆਪਣੇ ਕਮਰੇ ਵਿੱਚ ਆ ਗਈ। ਦੋ ਤਿੰਨ ਦਿਨ ਬਾਅਦ ਕਰਨ ਨੂੰ ਵਾਪਸ ਆਪਣੀ ਨੌਕਰੀ ਤੇ ਜਾਣਾ ਸੀ। ਕਰਮਜੀਤ, ਕਰਨ ਉੱਥੇ ਇਕੱਲਾ ਹੀ ਰਹਿੰਦਾ ਆ, ਇਸ ਲਈ ਤੂੰ ਵੀ ਉਹਦੇ ਨਾਲ ਹੀ ਚਲੀ ਜਾਇਆ ਕਰ। ਪਰ ਇੱਕ ਗੱਲ ਹਮੇਸ਼ਾ ਯਾਦ ਰੱਖੀਂ, ਦੂਜਿਆਂ ਦੇ ਸਾਹਮਣੇ ਪਤੀ ਪਤਨੀ ਨੂੰ ਆਪਣੇ ਰਿਸ਼ਤੇ ਦੀ ਮਰਿਆਦਾ ਦਾ ਧਿਆਨ ਰੱਖਣਾ ਜ਼ਰੂਰੀ ਆ। ਕਰਨ ਤਾਂ ਅਜੇ ਸਮਝਦਾ ਨਹੀਂ ਆ, ਪਰ ਤੂੰ ਹੀ ਇਹ ਗੱਲ ਚੰਗੀ ਤਰ੍ਹਾਂ ਸਮਝ ਆਵੀਂ।
ਦੂਜਿਆਂ ਦੇ ਸਾਹਮਣੇ ਇਵੇਂ ਦਾ ਮੌਕਾ ਨਾ ਦਿਓ ਜਿੱਥੇ ਸਾਨੂੰ ਸ਼ਰਮਿੰਦਾ ਹੋਣਾ ਪਵੇ। ਬਲਵੀਰ ਜੀ ਬੋਲੀ। ਹਾਂ, ਮੈਂ ਧਿਆਨ ਰੱਖੂੰਗੀ ਮੰਮੀ ਜੀ, ਕਰਮਜੀਤ ਬੋਲੀ। ਕਰਮਜੀਤ ਆਪਣੇ ਘਰ ਵਾਲੇ ਦੇ ਨਾਲ ਦੂਸਰੇ ਸ਼ਹਿਰ ਆ ਗਈ। ਹੌਲੀ-ਹੌਲੀ ਉਹ ਆਪਣੀ ਗ੍ਰਸਤੀ ਵਸਾਉਣ ਲੱਗੀ। ਕਰਨ ਕਰਮਜੀਤ ਦਾ ਹਰ ਤਰੀਕੇ ਨਾਲ ਖਿਆਲ ਰੱਖਦਾ। ਆਫਿਸ ਤੋਂ ਆਉਣ ਦੇ ਬਾਅਦ ਵੀ ਕਈ ਵਾਰ ਰਸੋਈ ਵਿੱਚ ਉਹਦੀ ਮਦਦ ਕਰਦਾ। ਤੁਸੀਂ ਜਾ ਕੇ ਆਰਾਮ ਕਰੋ ਜਾਂ ਟੀਵੀ ਵੇਖ ਲਓ, ਮੈਂ ਸਾਰਾ ਕੁਝ ਕਰ ਲੂੰਗੀ, ਕਰਮਜੀਤ ਬੋਲੀ। ਇਸ ਘਰ ਵਿੱਚ ਅਸੀਂ ਦੋਵੇਂ ਇਕੱਲੇ ਆਂ, ਤੂੰ ਇਕੱਲੀ ਕੰਮ ਕਰੇ ਤੇ ਮੈਂ ਇਕੱਲਾ ਕੀ ਕਰਾਂ? ਇਹਦੇ ਨਾਲੋਂ ਚੰਗਾ ਆ ਅਸੀਂ ਦੋਵੇਂ ਮਿਲ ਕੇ ਕੰਮ ਕਰ ਲਈਏ, ਤਾਂ ਕਿ ਫਿਰ ਇਕੱਠੇ ਰਹਿਣ ਦਾ ਵਕਤ ਵੀ ਨਿਕਲ ਸਕੇ। ਕਰਨ ਹੱਥ ਫੜਦੇ ਹੋਏ ਬੋਲਿਆ। ਤੁਹਾਡੀ ਗੱਲ ਸਹੀ ਆ, ਪਰ ਹਰ ਕਿਸੇ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ, ਕਰਮਜੀਤ ਬੋਲੀ। ਮੈਂ ਤਾਂ ਮਾਂ ਦੀ ਵੀ ਮਦਦ ਕਰਦਾ ਸੀ, ਫਿਰ ਇੱਥੇ ਵੀ ਇਕੱਲਾ ਰਹਿੰਦਾ ਸੀ ਤਾਂ ਸਾਰਾ ਕੰਮ ਕਰਨਾ ਹੀ ਪੈਂਦਾ ਸੀ। ਹੁਣ ਤੇਰੀ ਮਦਦ ਕਰ ਦੂੰਗਾ ਤਾਂ ਇਹਦੇ ਵਿੱਚ ਕੀ ਗਲਤ ਆ? ਕਰਨ ਬੋਲਿਆ। ਤੁਹਾਡਾ ਫੋਨ ਵੱਜ ਰਿਹਾ ਆ, ਕਰਮਜੀਤ ਬੋਲੀ। ਹੈਲੋ ਮਾਂ, ਸਤਿ ਸ਼੍ਰੀ ਅਕਾਲ, ਕਰਨ ਬੋਲਿਆ। ਸਤਿ ਸ਼੍ਰੀ ਅਕਾਲ ਪੁੱਤ, ਆਫਿਸ ਤੋਂ ਆ ਗਿਆ ਕੀ? ਕੀ ਕਰਦਾ ਸੀ? ਬਲਵੀਰ ਜੀ ਬੋਲੀ। ਬਸ ਮੰਮੀ, ਚਾਹ ਪੀ ਰਿਹਾ ਆ, ਤੁਹਾਡੀ ਬਹੂ ਨੂੰ ਕਹਿ ਰਿਹਾ ਸੀ ਆਪਣੇ ਹੱਥ ਦਾ ਸਪੈਸ਼ਲ ਖਾਣਾ ਖਵਾਉਂਦਾ ਆ ਤੈਨੂੰ, ਕਰਨ ਬੋਲਿਆ। ਪੁੱਤ, ਆਫਿਸ ਤੋਂ ਥੱਕਿਆ ਹੋਇਆ ਆਇਆ ਆ, ਕਿੱਥੇ ਫਾਲਤੂ ਦੇ ਕੰਮਾਂ ਵਿੱਚ ਲੱਗੇਗਾ? ਬਹੂ ਹੈ ਨਾ, ਲਿਆ ਮੇਰੀ ਗੱਲ ਕਰਾ ਬਹੂ ਨਾਲ, ਬਲਵੀਰ ਜੀ ਬੋਲੀ। ਹੈਲੋ ਮੰਮੀ ਜੀ, ਕੀ ਹਾਲ ਆ? ਕਰਮਜੀਤ ਬੋਲੀ। ਬਹੂ, ਮੇਰਾ ਪੁੱਤ ਉੱਥੇ ਇਕੱਲਾ ਰਹਿੰਦਾ ਸੀ, ਇਹ ਸੋਚ ਕੇ ਮੈਂ ਤੈਨੂੰ ਵੀ ਉਹਦੇ ਨਾਲ ਭੇਜ ਦਿੱਤਾ। ਨਹੀਂ ਤਾਂ ਕਈ ਲੋਕ ਤਾਂ ਆਪਣੀ ਬਹੂ ਨੂੰ ਆਪਣੇ ਕੋਲ ਹੀ ਰੱਖਦੇ ਆ ਤੇ ਤੂੰ ਉੱਥੇ ਆਪਣਾ ਰਾਜ ਚਲਾ ਰਹੀ ਆ। ਮੇਰਾ ਪੁੱਤ ਨੌਕਰੀ ਕਰਕੇ ਆਉਂਦਾ ਆ ਤੇ ਤੂੰ ਉਹਦੇ ਕੋਲੋਂ ਕੰਮ ਕਰਵਾਉਂਦੀ ਆ। ਕਰਨ ਨੂੰ ਕੰਮ ਕਰਨਾ ਆਉਂਦਾ ਆ, ਇਹਦਾ ਮਤਲਬ ਇਹ ਨਹੀਂ ਕਿ ਤੂੰ ਕੰਮ ਹੀ ਨਾ ਕਰੇ, ਬਲਵੀਰ ਜੀ ਬੋਲੇ। ਨਹੀਂ ਮੰਮੀ ਜੀ, ਐਵੇਂ ਦੀ ਗੱਲ ਨਹੀਂ ਆ, ਮੈਂ ਅੱਗੇ ਤੋਂ ਧਿਆਨ ਰੱਖੂੰਗੀ, ਕਰਮਜੀਤ ਬੋਲੀ। ਕੀ ਕਹਿ ਰਹੀ ਸੀ ਮੰਮੀ? ਕਰਨ ਨੇ ਕਿਹਾ। ਕਹਿ ਰਹੇ ਸੀ ਤੁਹਾਡਾ ਧਿਆਨ ਰੱਖਣ ਦੇ ਲਈ, ਕਰਮਜੀਤ ਨੇ ਗੱਲ ਨੂੰ ਖਤਮ ਕਰਨ ਦੇ ਲਈ ਝੂਠ ਬੋਲ ਦਿੱਤਾ। ਠੀਕ ਹੈ, ਹਜੇ ਤਾਂ ਮੈਂ ਆਪਣੀ ਪਤਨੀ ਦਾ ਧਿਆਨ ਰੱਖੂੰਗਾ ਹੀ। ਤੂੰ ਆਰਾਮ ਕਰ ਤੇ ਮੇਰੇ ਹੱਥ ਦਾ ਬਣਿਆ ਸਪੈਸ਼ਲ ਖਾਣਾ ਖਾ, ਕਰਨ ਬੋਲਿਆ ਤੇ ਰਸੋਈ ਵਿੱਚ ਚਲਿਆ ਗਿਆ। ਮੈਂ ਹੁਣ ਇਹਨਾਂ ਨੂੰ ਸਾਰਾ ਕੁਝ ਦੱਸੂੰਗੀ ਤਾਂ ਸ਼ਾਇਦ ਇਹਨਾਂ ਨੂੰ ਬੁਰਾ ਲੱਗ ਜਾਵੇ ਤੇ ਇਹ ਆਪਣੀ ਮੰਮੀ ਨੂੰ ਕੁਝ ਕਹਿ ਦੇਣ। ਇਹਦੇ ਤੋਂ ਬਿਹਤਰ ਆ ਮੈਂ ਚੁੱਪ ਹੀ ਰਹਾਂ, ਕਰਮਜੀਤ ਮਨ ਹੀ ਮਨ ਵਿੱਚ ਆਪਣੇ ਆਪ ਨੂੰ ਕਹਿਣ ਲੱਗੀ। ਲਗਭਗ ਛੇ ਮਹੀਨੇ ਹੋ ਗਏ, ਬਲਵੀਰ ਜੀ ਦੀ ਭੈਣ ਦੀ ਕੁੜੀ ਦਾ ਵਿਆਹ ਤੈਅ ਹੋ ਚੁੱਕਿਆ ਸੀ। ਇਹਦੇ ਲਈ ਬਲਵੀਰ ਜੀ ਨੇ ਕਰਮਜੀਤ ਨੂੰ ਫੋਨ ਕੀਤਾ।
ਬਹੂ, ਵਿਆਹ ਦੀ ਤਿਆਰੀ ਕਰ ਲਈ ਆ ਨਾ? ਤੇਰੇ ਵਿਆਹ ਤੋਂ ਬਾਅਦ ਪਹਿਲਾ ਵਿਆਹ ਆ, ਮੇਰਾ ਨੱਕ ਨਾ ਵਢਾ ਦਿਓ। ਚੰਗੀ ਤਰ੍ਹਾਂ ਤਿਆਰ ਹੋਵੀਂ ਤੇ ਸਾਰੇ ਸੂਟ ਭਾਰੇ ਲੈ ਕੇ ਆਈਂ, ਬਲਵੀਰ ਜੀ ਬੋਲੀ। ਜੀ ਮੰਮੀ ਜੀ, ਮੈਂ ਧਿਆਨ ਰੱਖੂੰਗੀ, ਕਰਮਜੀਤ ਨੇ ਕਿਹਾ। ਤੇ ਹਾਂ ਵੇਖ, ਆਪਣੇ ਘਰ ਵਾਲੇ ਨੂੰ ਆਪਣੇ ਮਗਰ ਨਾ ਲਾਈ ਫਿਰੀਂ, ਕੱਲ ਨੂੰ ਉੱਥੇ ਲੋਕ ਗੱਲਾਂ ਬਣਾਉਣਗੇ, ਬਲਵੀਰ ਜੀ ਬੋਲੇ। ਜੀ ਮੰਮੀ ਜੀ, ਮੈਂ ਕਰਨ ਨਾਲ ਗੱਲ ਕਰੂੰਗੀ, ਕਰਮਜੀਤ ਬੋਲੀ। ਬਹੂ, ਮੇਰੇ ਪੁੱਤ ਨੂੰ ਕੁਝ ਵੀ ਕਹਿਣ ਦੀ ਲੋੜ ਨਹੀਂ ਆ, ਉਹ ਤਾਂ ਸਿੱਧਾ ਆ, ਉਹਨੂੰ ਇਹ ਸਾਰੀਆਂ ਘਰ ਪਰਿਵਾਰ ਦੀਆਂ ਗੱਲਾਂ ਸਮਝ ਨਹੀਂ ਆਉਂਦੀਆਂ, ਪਰ ਤੈਨੂੰ ਹੀ ਧਿਆਨ ਰੱਖਣਾ ਚਾਹੀਦਾ ਆ, ਕਿਤੇ ਦੂਸਰੀ ਜਗ੍ਹਾ ਜਾ ਕੇ ਸਾਡੀ ਨੱਕ ਨਾ ਕਟਵਾ ਦੇਵੀਂ, ਬਲਵੀਰ ਜੀ ਬੋਲੇ। ਵਿਆਹ ਤੋਂ ਦੋ ਦਿਨ ਪਹਿਲਾਂ ਕਰਮਜੀਤ ਤੇ ਕਰਨ ਵਿਆਹ ਵਿੱਚ ਪਹੁੰਚ ਗਏ। ਬਲਵੀਰ ਜੀ ਪਹਿਲਾਂ ਹੀ ਪਹੁੰਚ ਚੁੱਕੀ ਸੀ। ਕਰਮਜੀਤ ਨਵੀਂ ਬਹੂ ਸੀ, ਇਸ ਲਈ ਸਾਰੇ ਉਹਨੂੰ ਹੀ ਵੇਖ ਰਹੇ ਸੀ। ਕਰਮਜੀਤ ਧਿਆਨ ਰੱਖ ਰਹੀ ਸੀ ਕਿ ਆਪਣੀ ਸੱਸ ਨੂੰ ਨਾਰਾਜ਼ ਹੋਣ ਦਾ ਮੈਂ ਕੋਈ ਵੀ ਮੌਕਾ ਨਾ ਦੇਵਾਂ। ਕਰਨ ਨੂੰ ਜਦੋਂ ਮੌਕਾ ਮਿਲਦਾ ਆਪਣੀ ਘਰਵਾਲੀ ਦੇ ਕੋਲ ਜਾ ਕੇ ਬਹਿ ਜਾਂਦਾ ਜਾਂ ਫਿਰ ਦੂਰ ਤੋਂ ਹੀ ਇਸ਼ਾਰਿਆਂ ਵਿੱਚ ਆਪਣੀ ਗੱਲ ਕਹਿੰਦਾ। ਕਰਮਜੀਤ ਹਾਲਾਂਕਿ ਪੂਰਾ ਧਿਆਨ ਰੱਖਦੀ ਇਹੋ ਜਿਹੇ ਵਕਤ ਤੇ, ਉਥੋਂ ਕੰਮ ਦਾ ਬਹਾਨਾ ਬਣਾ ਕੇ ਚਲੀ ਜਾਂਦੀ, ਪਰ ਲੋਕਾਂ ਦੀ ਨਜ਼ਰ ਹਮੇਸ਼ਾ ਹੀ ਇਵੇਂ ਦੀਆਂ ਗੱਲਾਂ ਫੜ ਹੀ ਲੈਂਦੀ ਆ। ਕਹਿਣਾ ਪਵੇਗਾ ਭੈਣ, ਤੇਰੀ ਬਹੂ ਤੇ ਮੁੰਡੇ ਵਿੱਚ ਤਾਂ ਬਹੁਤ ਪਿਆਰ ਆ। ਤੇਰੀ ਬਹੂ ਨੇ ਤਾਂ ਬਹੁਤ ਹੀ ਘੱਟ ਸਮੇਂ ਵਿੱਚ ਤੇਰੇ ਪੁੱਤ ਨੂੰ ਆਪਣੇ ਮਗਰ ਲਾ ਲਿਆ ਆ, ਬਲਵੀਰ ਜੀ ਦੀ ਭੈਣ ਬੋਲੀ। ਹੁਣ ਤੇਰੇ ਕੋਲੋਂ ਕੀ ਲੁਕਾਉਣਾ ਆ, ਕਰਨ ਸਾਡਾ ਤਾਂ ਬਹੁਤ ਸਿੱਧਾ ਆ, ਬਲਵੀਰ ਜੀ ਜਵਾਬ ਦੇ ਕੇ ਕੰਮ ਦਾ ਬਹਾਨਾ ਕਰਕੇ ਉੱਥੋਂ ਚਲੀ ਗਈ। ਕਰਨ ਵਿਆਹ ਦੇ ਕੰਮਾਂ ਵਿੱਚ ਸਾਰਿਆਂ ਦੀ ਮਦਦ ਕਰ ਰਿਹਾ ਸੀ, ਪਰ ਜਦੋਂ ਮੌਕਾ ਮਿਲਦਾ ਕਰਮਜੀਤ ਦੇ ਆਸ-ਪਾਸ ਘੁੰਮਦਾ ਜ਼ਰੂਰ ਸੀ। ਬਲਵੀਰ ਜੀ ਨੂੰ ਦੋ ਚਾਰ ਰਿਸ਼ਤੇਦਾਰਾਂ ਨੇ ਵੀ ਕਹਿ ਦਿੱਤਾ ਕਿ ਤੁਹਾਡੀ ਬਹੂ ਨੇ ਤਾਂ ਤੁਹਾਡੇ ਪੁੱਤ ਤੇ ਬਹੁਤ ਜਲਦੀ ਜਾਦੂ ਚਲਾ ਲਿਆ। ਇਹ ਗੱਲਾਂ ਬਲਵੀਰ ਜੀ ਨੂੰ ਪਰੇਸ਼ਾਨ ਕਰਨ ਲੱਗੀਆਂ। ਕਰਮਜੀਤ ਨੂੰ ਆਪਣੀ ਸੱਸ ਦਾ ਬਦਲਦਾ ਹੋਇਆ ਰੰਗ ਸਮਝ ਵਿੱਚ ਆ ਰਿਹਾ ਸੀ, ਪਰ ਉਹ ਕਰਨ ਨੂੰ ਮਨਾ ਨਹੀਂ ਕਰ ਪਾ ਰਹੀ ਸੀ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਕਿ ਆਪਣੇ ਪਤੀ ਨੂੰ ਇਹੋ ਜਿਹੀ ਕੋਈ ਗੱਲ ਕਹੇ ਕਿ ਕੱਲ ਨੂੰ ਕਰਨ ਆਪਣੀ ਮਾਂ ਨੂੰ ਹੀ ਨਾ ਕੁਝ ਕਹਿ ਦਵੇ। ਢੋਲਕੀ ਦੇ ਪ੍ਰੋਗਰਾਮ ਵਿੱਚ ਕਰਨ ਨੇ ਗੁਲਾਬੀ ਰੰਗ ਦਾ ਕੁੜਤਾ ਪਾਇਆ ਹੋਇਆ ਸੀ। ਪੁੱਤ, ਇਹ ਕਿਵੇਂ ਦਾ ਕੁੜਤਾ ਪਾਇਆ ਆ? ਜ਼ਰੂਰ ਬਹੂ ਨੇ ਲੈ ਕੇ ਆਈ ਹੋਵੇਗੀ, ਜਾ ਬਦਲ ਕੇ ਆ ਜਾ।
ਬਲਵੀਰ ਜੀ ਬੋਲੇ। ਨਹੀਂ ਮੰਮੀ, ਇਹ ਤਾਂ ਮੇਰੀ ਪਸੰਦ ਆ, ਇਹ ਰੰਗ ਅੱਜ ਕੱਲ੍ਹ ਟ੍ਰੈਂਡ ਵਿੱਚ ਆ, ਕਰਨ ਬੋਲਿਆ। ਭੈਣੇ, ਪੁੱਤ ਦਾ ਵਿਆਹ ਹੋ ਗਿਆ ਆ, ਹੁਣ ਇਹਦਾ ਟੇਸਟ ਵੀ ਬਦਲ ਗਿਆ ਆ। ਮਾਂ ਦੀ ਨਹੀਂ, ਹੁਣ ਵਹੁਟੀ ਦੀ ਗੱਲ ਸੁਣੂਗਾ, ਬਲਵੀਰ ਜੀ ਦੀ ਭੈਣ ਬੋਲੀ। ਕੀ ਗੱਲ ਆ ਮਾਸੀ ਜੀ, ਤੁਸੀਂ ਤਾਂ ਬਿਲਕੁਲ ਸਹੀ ਗੱਲ ਕੀਤੀ ਆ, ਕਰਨ ਹੱਸਦਾ ਹੋਇਆ ਬੋਲਿਆ। ਮੰਮੀ ਵੇਖ, ਭਾਬੀ ਵੀ ਗੁਲਾਬੀ ਰੰਗ ਦਾ ਸੂਟ ਪਾ ਕੇ ਆਈ ਆ, ਇਸੇ ਲਈ ਵੀਰਾ ਵੀ ਗੁਲਾਬੀ ਰੰਗ ਦਾ ਕੁੜਤਾ ਪਾ ਕੇ ਆਇਆ, ਰਮਨ ਬੋਲੀ। ਕੀ ਗੱਲ ਆ ਬਹੂ, ਤੂੰ ਤਾਂ ਆਪਣੇ ਘਰ ਵਾਲੇ ਨੂੰ ਆਪਣੇ ਰੰਗ ਵਿੱਚ ਰੰਗ ਲਿਆ, ਮਾਸੜ ਜੀ ਬੋਲੇ। ਕਰਨ ਨੂੰ ਵੇਖ ਕੇ ਕਰਮਜੀਤ ਹੈਰਾਨ ਹੋ ਗਈ, ਕਿਉਂਕਿ ਉਹਨੂੰ ਖੁਦ ਵੀ ਨਹੀਂ ਪਤਾ ਸੀ ਕਿ ਕਰਨ ਇਸ ਰੰਗ ਦਾ ਕੁੜਤਾ ਪਾਉਣ ਵਾਲਾ ਆ। ਕਰਨ ਨੇ ਸਿਰਫ ਪ੍ਰੋਗਰਾਮ ਵਿੱਚ ਕਿਹੜੇ ਰੰਗ ਦੇ ਕੱਪੜੇ ਪਾਉਣੇ ਆ ਇਹੋ ਪੁੱਛਿਆ ਸੀ ਤੇ ਆਪਣੇ ਕੱਪੜੇ ਖੁਦ ਡਿਸਾਈਡ ਕੀਤੇ ਸੀ। ਪੂਰੇ ਪ੍ਰੋਗਰਾਮ ਵਿੱਚ ਕਰਮਜੀਤ ਆਪਣੀ ਸੱਸ ਦੇ ਮੂੰਹ ਨੂੰ ਹੀ ਵੇਖਦੀ ਰਹੀ ਸੀ। ਪ੍ਰੋਗਰਾਮ ਖਤਮ ਹੋਣ ਦੇ ਬਾਅਦ ਰਮਨ ਆਪਣੀ ਭਾਬੀ ਨੂੰ ਬੁਲਾਉਣ ਦੇ ਲਈ ਆਉਂਦੀ ਆ। ਭਾਬੀ, ਤੁਹਾਨੂੰ ਮੰਮੀ ਬੁਲਾ ਰਹੀ ਆ, ਕੋਈ ਜ਼ਰੂਰੀ ਗੱਲ ਕਰਨੀ ਆ, ਰਮਨ ਬੋਲੀ। ਕਰਮਜੀਤ ਦਾ ਮੂੰਹ ਦਾ ਰੰਗ ਫਿੱਕਾ ਪੈ ਗਿਆ ਸੀ। ਉਹ ਆਪਣੀ ਸੱਸ ਦੇ ਕੋਲ ਜਾਂਦੀ ਆ। ਬਹੂ, ਤੈਨੂੰ ਸ਼ਰਮ ਬਿਲਕੁਲ ਨਹੀਂ ਆਉਂਦੀ? ਸਾਰੇ ਰਿਸ਼ਤੇਦਾਰਾਂ ਦੇ ਸਾਹਮਣੇ ਮੇਰੀ ਬੇਇੱਜ਼ਤੀ ਕਰਾਉਂਦੇ ਹੋਏ। ਵਿਆਹ ਨੂੰ ਅਜੇ ਸਾਲ ਵੀ ਨਹੀਂ ਹੋਇਆ, ਪਰ ਆਪਣੇ ਘਰ ਵਾਲੇ ਨੂੰ ਇਵੇਂ ਇਸ਼ਾਰਿਆਂ ਤੇ ਨਚਾਇਆ ਆ ਕਿ ਸਾਰੀ ਦੁਨੀਆ ਨੂੰ ਖਬਰ ਹੋ ਗਈ ਆ। ਦੱਸ ਭੈਣ, ਸਾਰੇ ਕੀ ਗੱਲਾਂ ਕਰ ਰਹੇ ਸੀ? ਕੀ ਇੱਜ਼ਤ ਰਹਿ ਗਈ ਆ ਮੇਰੀ? ਜਦ ਕਿ ਮੈਂ ਇਹਨੂੰ ਸਮਝਾ ਕੇ ਲਿਆਈ ਸੀ ਕਿ ਇਵੇਂ ਦਾ ਕੁਝ ਨਾ ਕਰੀ, ਬਲਵੀਰ ਜੀ ਬੋਲੀ। ਕਰਮਜੀਤ ਥੱਲੇ ਮੂੰਹ ਕਰਕੇ ਖੜੀ ਹੋ ਗਈ। ਉਹਦੀਆਂ ਅੱਖਾਂ ਵਿੱਚੋਂ ਅੱਥਰੂ ਵਹਿ ਰਹੇ ਸੀ। ਉਹਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਹੇ। ਸਹੀ ਕਹਿ ਰਹੀ ਹਾਂ ਭੈਣੇ, ਪਤੀ ਪਤਨੀ ਨੂੰ ਐਵੇਂ ਨੁਮਾਇਸ਼ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਇੰਜ ਦੇ ਡਰਾਮੇ ਤਾਂ ਫਿਲਮਾਂ ਵਿੱਚ ਹੀ ਚੰਗੇ ਲੱਗਦੇ ਆ। ਕਰਨ ਨੂੰ ਵੇਖ ਕੇ ਕਹਿੰਦੇ ਕਹਿੰਦੇ ਬਲਵੀਰ ਦੀ ਭੈਣ ਚੁੱਪ ਹੋ ਗਈ। ਮੈਨੂੰ ਤਾਂ ਲੱਗਾ ਸੀ ਕਿ ਕਰਮਜੀਤ ਨੂੰ ਇੱਥੇ ਕਿਸੇ ਕੰਮ ਦੇ ਲਈ ਬੁਲਾਇਆ ਆ, ਪਰ ਤੁਸੀਂ ਤਾਂ ਉਹਨੂੰ ਸੁਣਾਉਣ ਦਾ ਕੰਮ ਕਰ ਰਹੇ ਹੋ। ਕੀ ਗਲਤੀ ਕਰ ਦਿੱਤੀ ਆ ਕਰਮਜੀਤ ਨੇ? ਕਰਨ ਬੋਲਿਆ। ਪੁੱਤ, ਇਹ ਸਾਡੀ ਬੁੜੀਆਂ ਦੀ ਆਪਸੀ ਗੱਲ ਆ, ਤੂੰ ਜਾ, ਬਲਵੀਰ ਜੀ ਬੋਲੀ। ਮੰਮੀ, ਤੁਸੀਂ ਕਰਮਜੀਤ ਨੂੰ ਗਲਤ ਗੱਲ ਦੇ ਲਈ ਸੁਣਾ ਰਹੇ ਹੋ। ਤੁਹਾਨੂੰ ਲੱਗਦਾ ਆ ਉਹ ਕੁੜਤਾ ਕਰਮਜੀਤ ਨੇ ਮੈਨੂੰ ਪਾਉਣ ਦੇ ਲਈ ਦਿੱਤਾ ਸੀ, ਜਦੋਂ ਕਿ ਕਰਮਜੀਤ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਮੈਂ ਕੀ ਪਾਉਣ ਵਾਲਾ ਆ। ਮੈਂ ਤਾਂ ਸਿਰਫ ਉਹਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ ਕਿ ਅਸੀਂ ਪਤੀ ਪਤਨੀ ਇੱਕ ਦੂਜੇ ਦੀ ਖੁਸ਼ੀ ਦੇ ਲਈ ਕੁਝ ਕਰ ਵੀ ਨਹੀਂ ਸਕਦੇ। ਤੁਸੀਂ ਜਦੋਂ ਕਰਮਜੀਤ ਨੂੰ ਮੇਰੀ ਪਤਨੀ ਦੇ ਰੂਪ ਵਿੱਚ ਚੁਣਿਆ ਸੀ ਨਾ, ਮੈਂ ਉਦੋਂ ਹੀ ਫੈਸਲਾ ਕਰ ਲਿਆ ਸੀ ਕਿ ਮੈਂ ਆਪਣੀ ਪਤਨੀ ਦੀ ਖੁਸ਼ੀ ਦੇ ਲਈ ਸਭ ਕੁਝ ਕਰੂੰਗਾ।
ਪਤੀ ਪਤਨੀ ਦੇ ਰਿਸ਼ਤੇ ਵਿੱਚ ਛੋਟੀਆਂ-ਮੋਟੀਆਂ ਗੱਲਾਂ ਹੀ ਮਾਇਨੇ ਰੱਖਦੀਆਂ ਨੇ। ਦੋ ਅਣਜਾਣ ਲੋਕ ਜਦੋਂ ਤੱਕ ਇੱਕ ਦੂਜੇ ਦਾ ਦਰਦ ਨਹੀਂ ਸਮਝਣਗੇ ਜਾਂ ਇੱਕ ਦੂਜੇ ਨੂੰ ਇੱਜ਼ਤ ਨਹੀਂ ਦੇਣਗੇ ਤਾਂ ਰਿਸ਼ਤਾ ਕਿਵੇਂ ਅੱਗੇ ਵਧੂਗਾ? ਮੰਮੀ, ਤੁਸੀਂ ਜਾਣਦੇ ਹੋ ਮੈਂ ਬਚਪਨ ਤੋਂ ਹੀ ਤੁਹਾਡੀ ਹਰ ਕੰਮ ਵਿੱਚ ਮਦਦ ਕਰਦਾ ਸੀ। ਰਮਨ ਦੇ ਲਈ ਵੀ ਹਮੇਸ਼ਾ ਮੈਂ ਤਿਆਰ ਹੀ ਰਹਿੰਦਾ ਸੀ। ਉਦੋਂ ਤਾਂ ਮੈਂ ਇੱਕ ਚੰਗਾ ਪੁੱਤ ਤੇ ਇੱਕ ਚੰਗਾ ਭਰਾ ਸੀ। ਉਦੋਂ ਤਾਂ ਕਿਸੇ ਨੇ ਵੀ ਕੋਈ ਸ਼ਿਕਾਇਤ ਨਹੀਂ ਕੀਤੀ। ਪਰ ਜਦੋਂ ਹੁਣ ਮੈਂ ਉਹੀ ਕੰਮ ਆਪਣੀ ਪਤਨੀ ਦੇ ਲਈ ਥੋੜਾ ਜਿਹਾ ਕਰ ਰਿਹਾ ਹਾਂ ਤਾਂ ਸਾਰਿਆਂ ਨੂੰ ਬੁਰਾ ਲੱਗ ਰਿਹਾ ਆ। ਇਹਦੇ ਵਿੱਚ ਕੀ ਸ਼ਰਮ ਦੀ ਗੱਲ ਆ? ਕੀ ਪਤੀ ਪਤਨੀ ਇੱਕ ਦੂਜੇ ਦੇ ਨਾਲ ਬਹਿ ਨਹੀਂ ਸਕਦੇ? ਇੱਕ ਦੂਜੇ ਦਾ ਧਿਆਨ ਨਹੀਂ ਰੱਖ ਸਕਦੇ? ਪਰ ਤੁਹਾਨੂੰ ਲੱਗਦਾ ਆ ਕਰਮਜੀਤ ਮੈਨੂੰ ਆਪਣੇ ਇਸ਼ਾਰਿਆਂ ਤੇ ਨਚਾ ਰਹੀ ਆ, ਜਦੋਂ ਕਿ ਕਰਮਜੀਤ ਮੈਨੂੰ ਕੋਈ ਗੱਲ ਨਹੀਂ ਕਰਨ, ਕੰਮ ਨਹੀਂ ਕਰਨ ਦਿੰਦੀ। ਜੇ ਮੇਰਾ ਆਪਣੀ ਘਰਵਾਲੀ ਦਾ ਸਾਥ ਦੇਣਾ, ਉਹਦੇ ਨਾਲ ਰਹਿਣਾ ਕਿਸੇ ਨੂੰ ਦੁੱਖ ਦਿੰਦਾ ਆ ਤਾਂ ਅੱਗੇ ਤੋਂ ਮੈਂ ਕਿਸੇ ਵੀ ਪ੍ਰੋਗਰਾਮ ਵਿੱਚ ਨਹੀਂ ਆਉਂਗਾ। ਕਰਨ ਬੋਲਿਆ, ਪੁੱਤ ਤੂੰ ਤਾਂ ਛੋਟੀ ਜਿਹੀ ਗੱਲ ਤੇ ਇੰਨਾ ਨਾਰਾਜ਼ ਹੋ ਗਿਆ ਆ। ਅਸੀਂ ਸਾਰੇ ਤਾਂ ਕਰਮਜੀਤ ਨੂੰ ਸਿਰਫ ਇੰਨਾ ਹੀ ਕਹਿ ਰਹੇ ਸੀ ਕਿ ਹਜੇ ਉਹ ਨਵੀਂ ਆ, ਇਸ ਘਰ ਦੇ ਤੌਰ ਤਰੀਕੇ ਉਹਨੂੰ ਨਹੀਂ ਪਤਾ। ਉਹ ਇਸ ਘਰ ਦੇ ਤੌਰ ਤਰੀਕੇ ਜਾਣ ਲਵੇ, ਸਿੱਖ ਲਵੇ, ਤਾਂ ਕਿ ਉਹ ਵੀ ਇਸ ਘਰ ਨੂੰ ਅਪਣਾ ਸਕੇ, ਇਸ ਘਰ ਵਿੱਚ ਆਪਣਾਪਣ ਮਹਿਸੂਸ ਕਰ ਸਕੇ, ਹੋਰ ਰਿਸ਼ਤੇਦਾਰਾਂ ਨਾਲ ਵੀ ਵਕਤ ਬਿਤਾਵੇ। ਬਲਵੀਰ ਜੀ ਗੱਲ ਨੂੰ ਸੰਭਾਲਦੇ ਹੋਏ ਬੋਲੇ, ਮੰਮੀ, ਦੋ ਅਣਜਾਣ ਲੋਕਾਂ ਨੂੰ ਇੰਨੇ ਮਹੱਤਵਪੂਰਨ ਰਿਸ਼ਤੇ ਵਿੱਚ ਬੰਨ੍ਹ ਕੇ ਫਿਰ ਉਹਦੇ ਉੱਪਰ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਗਲਤ ਆ। ਅੱਜ ਜੇ ਮੈਂ ਆਪਣੀ ਪਤਨੀ ਦਾ ਧਿਆਨ ਨਾ ਰੱਖਾਂ ਤਾਂ ਉਦੋਂ ਵੀ ਤੁਸੀਂ ਕਰਮਜੀਤ ਨੂੰ ਹੀ ਕਹੋਗੇ ਕਿ ਆਪਣੇ ਪਤੀ ਦਾ ਧਿਆਨ ਨਹੀਂ ਰੱਖਦੀ ਹੋਣੀ, ਤਾਂ ਹੀ ਤਾਂ ਉਹ ਤੇਰੇ ਵੱਲ ਵੇਖਦਾ ਨਹੀਂ ਆ। ਮੰਮੀ, ਇਸ ਰਿਸ਼ਤੇ ਵਿੱਚ ਅਸੀਂ ਦੋਵੇਂ ਬੰਨੇ ਆ। ਜੇ ਇਸ ਤਰ੍ਹਾਂ ਦੀ ਕੋਈ ਗੱਲ ਆ ਤਾਂ ਤੁਸੀਂ ਮੈਨੂੰ ਵੀ ਕਹੋ। ਮੈਂ ਕਰਮਜੀਤ ਦੇ ਇਸ਼ਾਰਿਆਂ ਤੇ ਨੱਚ ਨਹੀਂ ਰਿਹਾ, ਬਲਕਿ ਮੈਂ ਉਹਦਾ ਆਦਰ ਕਰਦਾ ਆ। ਕਰਨ ਬੋਲਿਆ, ਨਹੀਂ ਪੁੱਤ, ਤੁਸੀਂ ਦੋਵੇਂ ਖੁਸ਼ ਰਹੋ, ਮੈਨੂੰ ਸਿਰਫ ਇੰਨਾ ਹੀ ਚਾਹੀਦਾ ਆ। ਉਹ ਤਾਂ ਕਹਿੰਦੇ ਕਹਿੰਦੇ ਬਲਵੀਰ ਜੀ ਚੁੱਪ ਹੋ ਗਏ। ਕਰਮਜੀਤ ਚੁੱਪ ਹੋ ਜਾ, ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਈ ਗੱਲਾਂ ਹੋਈਆਂ ਆ, ਪਰ ਮੈਂ ਸਮਝ ਨਹੀਂ ਸਕਿਆ। ਹੁਣ ਤੂੰ ਇੱਕ ਗੱਲ ਹਮੇਸ਼ਾ ਯਾਦ ਰੱਖੀ ਕਿ ਮੈਂ ਤੇਰੇ ਨਾਲ ਆ। ਮਾਂ, ਮੈਂ ਹਰ ਰਿਸ਼ਤੇ ਦੀ ਜ਼ਿੰਮੇਵਾਰੀ ਹਮੇਸ਼ਾ ਦਿਲ ਤੋਂ ਨਿਭਾਈ ਆ, ਪਰ ਜੇ ਤੁਸੀਂ ਕਰਮਜੀਤ ਦੇ ਪ੍ਰਤੀ ਮੇਰੀਆਂ ਜ਼ਿੰਮੇਵਾਰੀਆਂ ਨੂੰ ਗਲਤ ਨਜ਼ਰੀਏ ਨਾਲ ਵੇਖੋਗੇ ਤਾਂ ਮੈਨੂੰ ਚੰਗਾ ਨਹੀਂ ਲੱਗੂਗਾ। ਮੈਂ ਦੂਜੇ ਲੋਕਾਂ ਨੂੰ ਨਹੀਂ ਜਾਣਦਾ, ਕਮ ਸੇ ਕਮ ਮੇਰੀ ਮਾਂ ਨੂੰ ਤਾਂ ਇਹ ਗੱਲ ਸਮਝਣੀ ਚਾਹੀਦੀ ਆ ਕਿ ਕਿਸੇ ਨਵੇਂ ਇਨਸਾਨ ਨੂੰ ਜਦੋਂ ਅਸੀਂ ਬਾਹਰ ਤੋਂ ਲੈ ਕੇ ਆਉਂਦੇ ਹਾਂ ਤਾਂ ਉਹਨੂੰ ਆਪਣਾਪਣ ਮਹਿਸੂਸ ਕਰਾਉਣ ਦੇ ਲਈ ਉਹਦੇ ਨਾਲ ਘੁਲ ਮਿਲ ਕੇ ਰਹਿਣਾ ਚਾਹੀਦਾ ਆ। ਕਰਨ ਬੋਲਿਆ, ਪੁੱਤ, ਤੂੰ ਅੱਜ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ। ਮੈਂ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਆ। ਅੱਗੇ ਤੋਂ ਕਦੀ ਵੀ ਮੈਂ ਆਪਣੀ ਬਹੂ ਨੂੰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਹਾਂਗੀ, ਬਲਵੀਰ ਜੀ ਬੋਲੇ। ਕਰਮਜੀਤ ਦੇ ਮਨ ਵਿੱਚ ਆਪਣੇ ਪਤੀ ਦੇ ਲਈ ਇੱਜ਼ਤ ਤੇ ਪਿਆਰ ਦੋਵੇਂ ਹੀ ਵੱਧ ਗਏ ਸੀ। ਅੱਜ ਉਹ ਬਹੁਤ ਖੁਸ਼ ਸੀ ਕਿ ਉਹਦਾ ਪਤੀ ਨਾ ਸਿਰਫ ਆਪਣਾ ਅਧਿਕਾਰ ਜਾਣਦਾ ਆ, ਬਲਕਿ ਆਪਣੀ ਪਤਨੀ ਦੇ ਅਧਿਕਾਰਾਂ ਦੇ ਪ੍ਰਤੀ ਵੀ ਓਨਾ ਹੀ ਸੰਵੇਦਨਸ਼ੀਲ ਆ। ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।